ਤੁਹਾਡੇ ਬੇਟਾ ਤੇ ਤੁਹਾਡਾ ਭਤੀਜਾ?
ਨਹੀਂ, ਮੇਰਾ ਭਤੀਜਾ ਜੀ ਉਹ ਰਾਜੂ ਮੇਰਾ ਭਤੀਜਾ ਹੈ।
ਹੂੰ ਕਿਵੇਂ ਆ ਉਹ ਜਿਹੜਾ ਬਲਕਾਰ ਸਿੱਧੂ ਕਹਿੰਦਾ ਵੀ ਮੇਰੀ ਤਾਂ ਉਹ ਆਡੀਓ ਨਹੀਂ?
ਆਡੀਓ ਬਲਕਾਰ ਸਿੱਧੂ ਦੀ ਹੈ। ਅਸੀਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਇਸ ਬੰਦੇ ਨਾਲ। ਜਦੋਂ ਇਹ ਬੇਈਮਾਨੀ ਕਰਨ ਲੱਗ ਗਿਆ, ਅਸੀਂ ਸੋਸ਼ਲ ਕੰਮ ਕਰਦੇ ਹਾਂ ਰਾਮਪੁਰੇ, ਮੇਰੀ ਛਿਹੱਤਰ ਸਾਲ ਦੀ ਉਮਰ ਹੈ, ਰਾਮਪੁਰੇ ਜਾ ਕੇ ਮੇਰੇ ਬਾਰੇ ਪਤਾ ਕੀਤਾ ਜਾਵੇ, ਕਿਉਂਕਿ ਮੈਂ ਇਮਾਨਦਾਰੀ ਨਾਲ ਕੰਮ ਕਰਦਾ, ਉਹ ਸੱਚ ਬੋਲਦਾ।
ਉਸ ਆਡੀਓ ਦੇ ਵਿੱਚ ਜਿਹੜਾ ਹੈਗਾ ਇੱਕ ਔਰਤਾਂ ਨੂੰ ਬੜੇ ਅਸ਼ਲੀਲ ਸ਼ਬਦ ਬੋਲੇ ਗਏ ਆ।
ਉਹ ਬੰਦਾ ਘਟੀਆ ਬੰਦਾ ਜੀ ਇਹ ਐਮਐਲਏ, ਇਹਨੇ ਬੜੀਆਂ ਗੰਦੀਆਂ ਗੱਲਾਂ ਕਹੀਆਂ, ਸਮਝ ਨਹੀਂ। ਸਾਡੇ ਅਸੀਂ ਵਰਕਰ ਕੀਤੀ ਵਰਕਰ ਕੀਤੀ ਇਹਨਾਂ ਦੀ, ਤੇ ਜਿੰਨੇ ਵਰਕਰ ਸੀ ਵਰਕਰਾਂ ਵਾਸਤੇ ਹੀ ਇਹ ਪੁੱਠਾ ਬੋਲਿਆ ਉਹਨਾਂ ਦੀਆਂ ਮਾਵਾਂ ਭੈਣਾਂ ਨੂੰ। ਅਸੀਂ ਤਾਂ ਇਹ ਕਹਿੰਦੇ ਆ, ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਤੇ ਅਸੀਂ ਪੱਤਰਕਾਰ ਨੂੰ ਭਾਈ ਇਹ ਵੀ ਕਹਿੰਦੇ ਆ ਵੀ ਇਹੋ ਜਿਹੇ ਪੱਤਰਕਾਰ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ, ਤਾਂ ਹੀ ਪੰਜਾਬ ਬਚ ਸਕਦਾ ਹੈ, ਜੋ ਸੱਚ ਲੋਕਾਂ ਨੂੰ ਦਿਖਾਉਣ। ਤੇ ਇਹ ਸੱਚ ਹੈ, ਇਸ ਬੰਦੇ ਤੇ ਪਰਚਾ ਹੋਣਾ ਚਾਹੀਦਾ ਹੈ। ਜੇ ਭਗਵੰਤ ਮਾਨ 'ਚ ਕੋਈ ਅਣਖ ਹੈ, ਜੇ ਭਗਵੰਤ ਮਾਨ ਨੇ ਐਮਐਲਏ ਖੁੱਲੇ ਛੱਡ ਰੱਖਿਆ ਤਾਂ ਕਹਿਣਾ ਹੀ ਕੀ ਹੈ। ਤੇ ਨਹੀਂ, ਇਸ ਬੰਦੇ ਤੇ ਫੌਰੀ ਤੌਰ ਤੇ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰਚਾ ਦਰਜ ਅਸੀਂ ਕਰਾਉਣ ਨੂੰ ਤਿਆਰ ਹੈ, ਸਾਡੇ ਕਿਸੇ ਤੋਂ ਪਰਚਾ ਦਰਜ ਹੋਵੇ, ਇਹਦੀ ਜਾਂਚ ਕਰਾਉਣੀ ਚਾਹੀਦੀ ਹੈ ਜਿਹੜੀ ਇਹ ਆਡੀਓ ਚੱਲੀ ਹੈ। ਜੇ ਭਗਵੰਤ ਮਾਨ ਦੀ ਸਹੀ ਹੁੰਦੀ ਹੈ ਤੇ ਇਹਦੇ ਜਾਂਚ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਫੌਰੀ ਤੌਰ ਤੇ। ਜੇ ਸਾਡੇ ਮੁੰਡੇ 'ਚ ਗਲਤੀ ਹੈ ਕੋਈ ਤਾਂ ਇਹਦਾ ਹੋਣਾ ਚਾਹੀਦਾ ਹੈ।
ਇਹ ਜਿਹੜੀ ਆਡੀਓ ਆ ਜਿਹੜੀ ਆਡੀਓ
ਬਣਾਈ ਆ ਉਹਨਾਂ ਨੇ ਵੀ ਪਹਿ- ਉਹ ਪਹਿਲਾਂ ਵੀ ਇਹੀ ਕਰਦੇ ਰਹੇ ਆ।
ਇਹ ਬਿਲਕੁਲ ਗਲਤ ਹੈ ਜੀ, ਆਡੀਓ ਸਹੀ ਹੈ। ਮੈਨੂੰ ਵੀ ਅੱਠ ਘੰਟੇ ਇਹਨਾਂ ਨੇ ਪਰੇਸ਼ਾਨ ਕੀਤਾ ਸੀ, ਕਿਉਂਕਿ ਮੈਂ ਵੀਡੀਓ ਗਾਹਾਂ ਵਾਇਰਲ ਕਰਦਾ ਸੀ, ਜਿਹੜੀ ਕੋਈ ਇਹਨਾਂ ਦੇ ਖਿਲਾਫ ਹੁੰਦੀ ਸੀ ਮੈਂ ਗਾਹਾਂ ਵਾਇਰਲ ਕਰਦਾ ਸੀ। ਤੇ ਭਗਵੰਤ ਮਾਨ ਨੂੰ ਮੈਂ ਲੈਟਰ ਵੀ ਲਿਖੇ ਸੀ ਵੀ ਸਾਡੀ ਮੰਡੀ ਦੇ ਵਿੱਚ ਚਿੱਟਾ ਵਿਕ ਰਿਹਾ ਹੈ, ਭਗਵੰਤ ਮਾਨ ਇਹਦੇ ਥੱਲੇ ਆਪਣਾ ਐਮਐਲਏ ਦੇ ਥੱਲੇ, ਤੇ ਸੱਟਾ ਸ਼ਰੇਆਮ ਚੱਲ ਰਿਹਾ ਹੈ, ਥਾਂ ਥਾਂ ਗਲਤ ਦੁਕਾਨਾਂ ਖੁੱਲੀਆਂ ਹੋਈਆਂ ਤੇ ਪੈਸੇ ਮੋਟੇ ਇਕੱਠੇ ਕਰਦਾ। ਮੈਂ ਭਗਵੰਤ ਮਾਨ ਨੂੰ ਲੈਟਰ ਲਿਖਿਆ, ਮੇਰੇ ਕੋਲ ਉਹਦੇ ਸਬੂਤ ਵੀ ਹੈ। ਤੇ ਭਗਵੰਤ ਮਾਨ ਨੇ ਕੋਈ ਗੌਰ ਨਹੀਂ ਕੀਤੀ। ਉਦੋਂ ਬਾਅਦ ਫੇਰ ਲਿਖਿਆ ਮੈਂ, ਮੈਂ ਕਿਹਾ ਇੰਨਾ ਰੁਪਈਆ ਇੱਥੇ ਇਕੱਠਾ ਹੁੰਦਾ ਹੈ, ਗਰੀਬ ਜਿਹੜੇ ਲੋਕ ਹੈ ਪੰਜ ਪੰਜ ਸੌ ਦਿਹਾੜੀ ਵਾਲੇ ਬੰਦੇ ਹੈ, ਉਹ ਭੁੱਖੇ ਮਰ ਰਹੇ ਹੈ ਤੇ ਇਹ ਸੱਟੇ ਵਾਲੇ ਖਾ ਜਾਂਦੇ ਹੈਗੇ, ਤੇ ਇਹ ਸੱਟਾ ਬੰਦ ਕਰਾਓ। ਭਗਵੰਤ ਮਾਨ ਨੇ ਐਸਐਸਪੀ ਨੂੰ ਇਨਕੁਆਰੀ ਲਾਤੀ ਵੀ ਇਹਦੀ ਜਾਂਚ ਕਰੋ, ਇਨਕੁਆਰੀ ਲਾਤੀ ਐਸਐਸਪੀ ਨੇ, ਇਨਕੁਆਰੀ ਲਾਤੀ ਤੇ ਐਸਪੀਡੀ ਨੇ ਮੈਨੂੰ ਬੁਲਾਇਆ। ਮੈਂ ਜਾ ਕੇ ਦੱਸੀ ਸਾਰੀ ਕਹਾਣੀ, ਮੈਂ ਕਿਹਾ ਜੀ ਆਹ ਕਹਾਣੀ ਹੈਗੀ, ਸਾਡੇ ਸੱਟਾ ਅ, ਅ, ਲੱਗਦਾ ਹੈ। ਤੇ ਮੈਨੂੰ ਐਸਐਚਓ ਨੇ ਮੇਰਾ ਮੋਬਾਈਲ ਵੀ ਖੋਹ ਲਿਆ ਸੀ ਵੀ ਤੂੰ ਇਹ ਜਾ ਕੇ ਐਮਐਲਏ ਦੀ ਮਾਫੀ ਮੰਗ ਲੈ ਐਮਐਲਏ ਤੋਂ, ਵੀ ਮੈਂ ਇਹ ਜਿਹਾ ਨਹੀਂ ਲਿਖਦਾ ਉੱਤੇ, ਨਹੀਂ ਕੋਈ ਗਲਤ ਕੰਮ ਕਰਦਾ। ਮੈਂ ਕਿਹਾ ਮੈਂ ਕੀ ਗਲਤ ਕੰਮ ਕੀਤਾ? ਕਹਿੰਦਾ ਆਡੀਓ ਵਾਇਰਲ ਕਿਉਂ ਕਰਦਾ ਤੂੰ? ਮੈਂ ਕਿਹਾ ਮੈਂ ਤਾਂ ਕਰੂੰਗਾ, ਜਿਹੜੀ ਗਾਹਾਂ ਤੋਂ ਆਈ ਹੈ ਮੈਂ ਤਾਂ ਕਰਨੀ ਹੈ, ਜਿਹੜੀ ਕੋਈ ਤੁਹਾਡੇ ਖਿਲਾਫ ਗਾਹਾਂ ਤੋਂ ਆਉਂਦੀ ਹੈ ਉਹ ਮੈਂ ਕਰਦਾ ਸੀ, ਜਿਹੜੇ ਖਿਲਾਫ ਆਉਂਦੀ ਸੀ। ਤੇ ਮੈਨੂੰ ਅੱਠ ਘੰਟੇ ਪਰੇਸ਼ਾਨ ਕੀਤਾ, ਥਾਣੇ ਬਾਹਰ ਰੱਖਿਆ ਬਿਨਾਂ ਕਿਸੇ ਮਤਲਬ ਤੋਂ।
ਜੇਕਰ ਇਹ ਗੱਲ ਕਰੀਏ ਜੇਕਰ ਇਹ ਗੱਲ ਕਰੀਏ ਪੂਰੀ ਆਡੀਓ ਦਾ ਮਾਮਲਾ ਕੀ ਹੈ, ਮਤਲਬ
ਐਸ- ਆਡੀਓ ਮੈਂ ਆਡੀਓ ਸਹੀ ਹੈ, ਇਹ ਬੰਦਾ ਇਹੋ ਜਿਹਾ ਹੀ ਹੈ, ਘਟੀਆ ਬੰਦਾ ਇਹ। ਇਹ ਮੈਂ ਕਹਿਣਾ ਹੈ, ਇਹਦੀ ਜਾਂਚ ਕਰੋ। ਅਸੀਂ ਸਾਰਾ ਟੱਬਰ ਮਰਨ ਵਾਸਤੇ ਤਿਆਰ ਹਾਂ ਜੇ ਇਹ ਗਲਤ ਹੋਵੇ।
ਤੇ ਕਹਿੰਦੇ ਪੂਰੀ ਆਡੀਓ ਦੇ ਵਿੱਚ ਹੋਰ ਵੀ ਬਹੁਤ ਕੁਝ ਗਲਤ ਭਾਸ਼ਾ ਵਰਤੀ ਗਈ ਹੈ, ਅ, ਜ- ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਆ।
ਬਹੁਤ ਕੁਝ ਬੋਲਿਆ ਜੀ ਇਸ ਬੰਦੇ ਨੇ, ਇਸ ਬੰਦੇ ਨੇ ਬਹੁਤ ਕੁਝ ਬੋਲਿਆ। ਇੱਕ ਇੱਕ ਲਫ਼ਜ਼ ਸੱਚ ਹੈ, ਕਿਉਂਕਿ ਸਾਡੀ ਕੋਈ ਇਹਦੇ ਨਾਲ ਨਾ ਤਾਂ ਉਹਨੇ ਵਾਇਰਲ ਕੀਤੀ ਹੈ, ਉਹਨੇ ਵਾਇਰਲ ਨਹੀਂ ਕੀਤੀ। ਇਹ ਇਹ ਵਾਇਰਲ ਹੋਊਗੀ, ਕਿਵੇਂ ਹੋਊਗੀ, ਇਹ ਮੈਨੂੰ ਨਹੀਂ ਪਤਾ ਕਿਵੇਂ ਹੋਊਗੀ। ਉਹਨੇ ਵਾਇਰਲ ਨਹੀਂ ਕੀਤੀ, ਇਹ ਸੱਚ ਹੈ। ਇਹ ਇਹੀ ਜਿਹੀ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਹੈ।
ਇਹ ਪੂਰੀ ਆਡੀਓ ਹੈਗੀ ਆ ਉਹਨਾਂ ਕੋਲੇ?
ਪੂਰੀ ਆਡੀਓ ਜੀ, ਹਾਂਜੀ, ਪੂਰੀ ਆਡੀਓ ਹੈਗੀ ਹੈ।
ਕਿੰਨੇ ਮਿੰਟ ਦੀ ਆਡੀਓ ਜੀ ਹੈ?
ਹੈਗੀ। ਮੈਂ ਜੀ ਕਹਿ ਨਹੀਂ ਸਕਦਾ, ਮੈਂ ਐਵੇਂ ਕੱਚੀ ਗੱਲ ਕਹਿ ਦਿਆਂ, ਕਿਉਂਕਿ ਮੈਂ ਮੈਂ ਪੂਰੀ ਸੁਣੀ ਨਹੀਂ, ਦੇਖੀ ਨਹੀਂ। ਮੈਂ ਤਾਂ ਆਹ ਜਿਹੜੀ ਵਾਇਰਲ ਹੋਈ ਹੈ ਉਹ ਹੀ ਦੇਖੀ ਹੈ, ਉਹ ਹੀ ਸੁਣੀ ਹੈ, ਉਹ ਸੁਣੀ ਹੈ ਮੈਂ।
ਕੋਈ ਸੁਣੀ ਹੈ ਤੁਸੀਂ? ਬਹੁਤ ਬਹੁਤ ਧੰਨਵਾਦ।
ਹਾਂਜੀ।